ਹਾਂਜੀ ਭੈਣ ਜੀ, ਤੁਸੀਂ ਸ਼ਬਦ ਸੁਣਾਓ ਸਾਨੂੰ ਸ਼ਹੀਦਾਂ ਦਾ।
ਅੱਛਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ।
ਹਾਂਜੀ, ਹਾਂਜੀ।
ਉਹ ਮਿੱਤਰ ਪਿਆਰੇ ਨੂੰ।
ਮਿੱਤਰ ਪਿਆਰਿਆਂ ਨੂੰ।
ਹਾਲ ਮੁਰੀਦਾਂ ਦਾ ਕਹਿਣਾ।
ਹਾਲ ਮੁਰੀਦਾਂ ਦਾ ਕਹਿਣਾ।
ਠੀਕ ਹੈ ਜੀ। ਭੈਣਾਂ ਇਕੱਠੀਆਂ ਹੋਈਆਂ, ਸਾਰੇ ਪਰਿਵਾਰ, ਕਹਿੰਦੇ ਵੀ ਮਿੱਤਰ ਪਿਆਰੇ ਨੂੰ ਸ਼ਬਦ ਅਕਸਰ ਮੈਂ ਪੜ੍ਹਦੀ ਰਹਿੰਦੀ ਹਾਂ, ਗਾਇਨ ਕਰਦੀ ਰਹਿੰਦੀ ਹਾਂ ਤੇ ਸਾਰੀ ਸੰਗਤ ਨੂੰ ਇਹ ਸ਼ਬਦ ਯਾਦ ਹੈ। ਸਾਰੇ ਰਜੋਈ ਮਾਲਕ ਅੱਗੇ ਅਰਦਾਸ, ਜੋਦੜੀ, ਬੇਨਤੀ, ਪ੍ਰਾਰਥਨਾ ਕਰਦੇ ਨੇ ਕਿ ਮਿੱਤਰ ਪਿਆਰਾ, ਉਹ ਮਾਲਕ, ਉਹ ਗੁਰੂ ਪੀਰ ਪੈਗੰਬਰ ਹੈ ਨਾ, ਭਗਵਾਨ ਜਿਹੜਾ ਸਭ ਦੀਆਂ ਬੇਨਤੀਆਂ ਰਜੋਈਆਂ ਸੁਣਦਾ ਹੈ, ਸਭ ਨੂੰ ਨਾਮ ਨਾਲ ਜੋੜ ਕੇ ਰੱਖਦਾ ਹੈ। ਹਰ ਕੋਈ ਸਾਰੇ ਕਹਿੰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੀ ਫਰਮਾਇਆ, "ਏਕ ਪਿਤਾ ਏਕਸ ਕੇ ਹਮ ਬਾਰਕ", ਕਿ ਸਾਰੇ ਹੀ ਅਸੀਂ ਉਹਦੇ ਬੱਚੇ ਹਾਂ, ਚਾਹੇ ਕਿਸੇ ਵੀ ਕੌਮ, ਕਿਸੇ ਵੀ ਮਜ਼ਹਬ ਦੇ ਵਿੱਚ ਸਾਨੂੰ ਆਪਣੇ ਕਰਮਾਂ ਦੇ ਮੁਜਬ ਜਨਮ ਮਿਲਿਆ, ਪਰ ਅਸੀਂ ਹੈਗੇ ਸਾਰੇ ਉਸ ਦੇ ਬੱਚੇ ਹਾਂ। ਅਸੀਂ ਸਾਰੇ ਇੱਕ ਹਾਂ। ਵੀ ਇਹ ਜਿਹੜਾ ਧਰਮਾਂ, ਮਜ਼ਹਬਾਂ, ਮੁਲਕਾਂ ਦੇ ਬਖੇੜਿਆਂ ਤੋਂ ਦੂਰ ਹੋ ਕੇ ਏਕਤਾ ਦਾ ਪਾਠ ਸਾਨੂੰ ਪੜ੍ਹਾ ਕੇ ਗਏ।
ਹਾਂਜੀ।
ਹੈ ਨਾ ਜੀ? ਵੀ ਮਤਲਬ ਸਾਰੇ ਪ੍ਰੇਮ ਪਿਆਰ ਦੇ ਨਾਲ ਰੱਖੋ। ਕਹਿੰਦੇ ਮਾਲਕ ਕੀ ਹੈ? ਪ੍ਰੇਮ ਦਾ ਭੁੱਖਾ ਹੈ ਨਾ। ਜਿਨ ਪ੍ਰੇਮ ਕੀਓ, ਤਿਨ ਹੀ ਕਹਿੰਦੇ ਪ੍ਰਭ ਪਾਇਓ। ਕਿੰਨਾ ਉੱਚਾ ਉਪਦੇਸ਼ ਦੇ ਕੇ ਗਏ ਨੇ। ਉਹਨਾਂ ਨੂੰ ਯਾਦ ਤਾਂ ਆਪਾਂ ਹਮੇਸ਼ਾ ਹੀ ਰੱਖਦੇ ਹਾਂ। ਇੱਕ ਸ਼ਬਦ ਹਾਜ਼ਰੀ ਭਰਦੇ ਹਾਂ ਜੀ, ਸੰਗਤ ਦੇ ਜਿਹੜਾ ਚੈਨਲ ਦੇ ਸਰੋਤਿਆਂ ਦੀ ਅਰਜ਼ ਕਰਨ ਲੱਗੇ ਹਾਂ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਜੀ, ਮਿੱਤਰ ਪਿਆਰੇ ਨੂੰ। ਤੁਧ ਬਿਨ ਰੋਗ ਰਜਾਈਆਂ ਦਾ ਓਢਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣਾ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਬਿੰਗ ਕਸਾਈਆਂ ਦਾ ਸਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ, ਭੱਠ ਖੇੜਿਆਂ ਦਾ ਰਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਸਾਹਿਬ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ, ਨਾਮ ਨਾਲ ਜੋੜ ਕੇ।